ਭਗਤ ਪੂਰਨ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਧਾਰੀਵਾਲ ਬੱਸ ਸਟੈਂਡ ਵਿਖੇ ਕੈਂਡਲ ਮਾਰਚ ਕੱਢਿਆ ਗਿਆ। ਦੇਸ਼ ਭਰ ਦੇ ਵਿੱਚ ਕਲਕੱਤਾ ਵਿੱਚ ਇੱਕ ਟ੍ਰੇਨੀ ਮਹਿਲਾ ਡਾਕਟਰ ਦੇ ਬਲਾਤਕਾਰ ਤੋਂ ਬਾਅਦ ਬੇਰਹਿਮੀ ਨਾਲ ਕਤਲ ਕਰਨ ਦੀ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਦਾ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਮਾਜ ਸੇਵੀ ਸੁਰਿੰਦਰ ਸ਼ਰਮਾ ਤੇ ਸ਼ਹਿਰੀ ਪ੍ਰਧਾਨ ਰਮੇਸ਼ ਕੁਮਾਰ ਰਮੇਸ਼ਾ ਨੇ ਦੱਸਿਆ ਕਿ ਮਹਿਲਾ ਡਾਕਟਰ ਨੂੰ ਅੱਜ ਅਸੀਂ ਸ਼ਹੀਦ ਭਗਤ ਸਿੰਘ ਚੌਂਕ ਬੱਸ ਸਟੈਂਡ ਵਿਖੇ ਕੈਂਡਲ ਮਾਰਚ ਕੱਢ ਕੇ ਸ਼ਰਧਾਂਜਲੀ ਦੇ ਰਹੇ ਹਾਂ ਤੇ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਦੇਖੋ Tv news india ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਬੱਚੀ ਆਪਣੇ ਘਰੋਂ ਸਹੀ ਸਲਾਮਤ ਨੌਕਰੀ ਤੇ ਜਾਂਦੀ ਆ। ਡਾਕਟਰੀ ਡਾਕਟਰ ਦੀ ਪੇਸ਼ੇਵਰ, ਜਿਹਦੀ ਲਾਸ਼ ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਸਰਕਾਰੀ ਹਸਪੀਟਲ 'ਚ ਮਿਲਦੀ ਆ, ਉਸ ਪਰਿਵਾਰ ਨਾਲ ਕੀ ਬੀਤਦੀ ਆ? ਇੱਕ ਬੱਚੀ ਜਿਹਨੂੰ ਪਾਲ ਪੋਸ ਕੇ ਉਹਨਾਂ ਨੇ ਡਾਕਟਰ ਬਣਾਇਆ। ਡਾਕਟਰ ਬਣਨਾ ਕੋਈ ਸੌਖਾ ਨਹੀਂ ਹੈਗਾ, it's very difficult. Doctor ਬਣ ਕੇ ਫਿਰ ਜੌਬ ਤੇ ਜਾਣਾ, ਫਿਰ ਉਹਦੇ ਨਾਲ ਆਹੋ ਜਿਹਾ ਜ਼ਬਰ ਜਨਾਹ ਹੋਣਾ, ਇਹ ਸਾਡੇ ਲਈ ਸ਼ਰਮਿੰਦਗੀ ਦਾ ਕਾਰਨ ਆ। ਅਸੀਂ ਸ਼ਾਇਦ ਜਾਨਵਰਾਂ ਤੋਂ ਵੀ ਉੱਪਰ ਜਾ ਚੁੱਕੇ ਆ। ਅਠੱਤਰ ਸਾਲ ਹੋ ਗਿਆ ਇਸ ਦੇਸ਼ ਨੂੰ ਆਜ਼ਾਦ ਹੋਇਆਂ, ਅੱਜ ਤੱਕ ਸਾਡੀਆਂ ਬੱਚੀਆਂ ਇੱਥੇ ਸੇਫ ਨਹੀਂ ਹੈਗੀਆਂ। ਕਿਸ ਦਿਨ ਇਸ ਦੇਸ਼ ਦੇ ਵਿੱਚ ਇਹ ਬੱਚੀਆਂ ਸੁੱਖ ਦਾ ਸਾਹ ਲੈ ਸਕਣਗੀਆਂ? ਇਹ ਸਿਸਟਮ ਕਦੋਂ ਬਦਲੇਗਾ? ਕਿਤੋਂ ਆਪਾਂ ਅਸਲ ਵਿੱਚ ਆਜ਼ਾਦ ਹੋਵਾਂਗੇ? ਅੱਜ ਰੱਖੜੀ ਵਾਲੇ ਦਿਨ ਅਗਰ ਅਸੀਂ ਭਗਤ ਪੂਰਨ ਸਿੰਘ ਸੁਸਾਇਟੀ ਵੱਲੋਂ ਰੱਖੜੀ ਦੇ ਦਿਨ ਅਸੀਂ ਇਸ ਭੈਣ ਨੂੰ ਸ਼ਰਧਾਂਜਲੀ ਦਿੱਤੀ ਆ, ਤਾਂ ਜੋ ਆਪਾਂ ਸਮਝੀਏ, ਜਾਂ ਤੇ ਰੱਖੜੀ ਬੰਨ੍ਹਵਾਣੀ ਛੱਡ ਦਈਏ ਜਾਂ ਆਪਾਂ ਆਪਣੀਆਂ ਭੈਣਾਂ ਨੂੰ ਭੈਣਾਂ ਦਾ ਦਰਜਾ ਦਈਏ ਤੇ ਇਹ ਸਿਸਟਮ ਨੂੰ ਬਦਲੀਏ, ਤਾਂ ਜੋ ਸਾਡੀਆਂ ਭੈਣਾਂ ਇੱਕ ਅੱਛੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰ ਸਕਣ, ਨਿਡਰ ਹੋ ਸਕਣ, ਤਾਂ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰੀਏ। ਬਹੁਤ ਸ਼ਰਮ ਆਂਦੀ ਆ ਕਿ ਅਠੱਤਰ ਸਾਲ ਹੋਣ ਦੇ ਬਾਵਜੂਦ ਇਹੋ ਜਿਹੀ ਘਟਨਾ ਸਾਨੂੰ ਅਖਬਾਰਾਂ 'ਚ ਤੇ ਮੀਡੀਆ 'ਚ ਸੁਣਨ ਨੂੰ ਮਿਲਦੀ ਆ। ਤਾਂ ਮੈਂ ਇਹਨਾਂ ਸ਼ਬਦਾਂ ਨਾਲ ਵਿਰਾਮ ਦਿੰਦਾ ਹਾਂ। ਤੋ ਅਸੀਂ ਅੱਜ ਦਿਲੋਂ ਪੂਰੇ ਸ਼ਹਿਰ ਵਾਸੀ ਧਾਰੀਵਾਲ ਦੇ ਨਾਲ ਡਾਕਟਰ ਸਾਹਿਬਾਨ ਇਸ ਭੈਣ ਨੂੰ ਸ਼ਰਧਾਂਜਲੀ ਦਿੰਦੇ ਆ, ਦਿਲੋਂ ਸ਼ਰਧਾਂਜਲੀ ਦਿੰਦੇ ਆ, ਤਾਂ ਜੋ ਸਰਕਾਰਾਂ ਦੀਆਂ ਅੱਖਾਂ ਖੁੱਲਣ, ਪੋਲੀਟੀਸ਼ੀਅਨਸ ਦੀਆਂ ਅੱਖਾਂ ਖੁੱਲਣ, ਤਾਂ ਜੋ ਇਹ ਦੁਬਾਰਾ ਸਾਨੂੰ ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਨਾ ਮਿਲਣ, ਕਾਨੂੰਨ ਦੀ ਪਾਲਣਾ ਹੋਏ। ਇਸੇ ਦੇ ਨਾਲ ਮੈਂ ਵਿਰਾਮ ਦਿੰਦਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ।
ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਜਿਹੜੀ ਇਹ ਦੁਖਦਾਈ ਘਟਨਾ ਕ- ਉੱਥੇ ਕਲਕੱਤੇ ਦੇ ਵਿੱਚ ਹੋਈ ਆ, ਜਿਹਦੇ ਵਿੱਚ ਬੇਟੀ ਦੇ ਨਾਲ ਜਿਹੜਾ ਡਾਕਟਰ ਸਾਹਿਬ ਨਾਲ ਜਬਰ ਜਨਾਹ ਹੋਇਆ। ਉਸ ਤੋਂ ਪਹਿਲਾਂ ਮਨੀਪੁਰ ਵਿੱਚ ਇਦਾਂ ਹੀ ਹੋਇਆ ਸੀ। ਇਹ ਜਿਹੜਾ ਜਿਹੜੀਆਂ ਘਟਨਾ ਹੋ ਰਹੀਆਂ ਨੇ, ਇਹਦੇ ਨਾਲ ਹਿੰਦੁਸਤਾਨ ਦਾ ਪੂਰੇ ਦੁਨੀਆ ਦੇ ਵਿੱਚ ਜਿਹੜੀ ਆ ਬਹੁਤ ਹੀ ਸਿਰ ਨੀਵਾਂ ਹੋ ਰਿਹਾ। ਇਹ ਕੋਈ ਇੱਜ਼ਤ ਮਾਣ ਵਾਲੀ ਗੱਲ ਨਹੀਂ ਹੈ, ਸ਼ਰਮਨਾਕ ਘਟਨਾ, ਕਿਉਂਕਿ ਅਸੀਂ ਬਾਹਰ ਗਏ ਆ, ਬਾਹਰ ਜਾ ਕੇ ਅਸੀਂ ਦੇਖਿਆ ਕਿ ਲੋਕ ਜਿਹੜੇ ਆ ਸਾਨੂੰ ਬੁਰਾ ਹੀ ਸਮਝਦੇ ਇਸ ਇਹੋ ਜਿਹੀਆਂ ਘਟਨਾ ਤੇ ਵੀ ਇਹ ਸਾਰੇ ਲੋਕ ਜਿਹੜੇ ਇਸ ਤਰ੍ਹਾਂ ਦੇ ਆ। ਇਹ ਜਿਹੜੇ ਜਿਹੋ ਜਿਹੇ ਦਰਿੰਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਤਾਂ ਜੋ ਗਾਂਹ ਤੋਂ ਇਹੋ ਜਿਹਾ ਕੋਈ ਬੰਦਾ ਕਰਨ ਲੱਗਿਆ ਜਿਹੜਾ ਬਾਰ-ਬਾਰ ਉਹ ਸੋਚੇ ਤੇ ਉਹਦੀ ਰੂਹ ਕੰਬੇ। ਧੰਨਵਾਦ।
ਜਾਓਗੇ ਜੋ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ?
ਮੈਂ ਕਾਬਲ ਸਿੰਘ, ਐਮਡੀ ਕੁਲਦੀਪ ਹਸਪਤਾਲ ਧਾਰੀਵਾਲ। ਇਹ ਜਿਹੜੀ ਘਟਨਾ ਵਾਪਰੀ ਆ, ਇਹ ਬਹੁਤ ਦੁਖਦਾਇਕ ਤੇ ਇੱਕ ਸ਼ਰਮਨਾਕ ਘਟਨਾ ਵਾ। ਮੈਂ ਇਹਦੇ ਪ੍ਰਤੀ ਸ਼ਰਧਾਂਜਲੀ ਔਰ ਆਪਣੀ ਸੰਵੇਦਨਾ ਪ੍ਰਗਟ ਕਰਦਾ ਵਾਂ। ਨਾਲ ਹੀ ਮੈਂ ਰਾਜਨੀਤਿਕ ਪਾਰਟੀਆਂ ਤੋਂ ਇਹ ਮੰਗ ਕਰਦਾ ਕਿ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਆਪਣੇ ਕਾਰਕੁਨਾਂ ਨੂੰ ਹਦਾਇਤ ਕੀਤੀ ਜਾਵੇ ਵੀ ਇਹਨਾਂ ਲੋਕਾਂ ਨੂੰ ਬਚਾਉਣ ਦਾ ਯਤਨ ਨਾ ਕਰਿਆ ਕਰਨ। ਸਰਕਾਰਾਂ ਜਿਹੜੀਆਂ ਕਾਨੂੰਨ ਬਣਾਉਣ, ਇੰਪਲੀਮੈਂਟ ਕਰਨ, ਤਾਂ ਜੋ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਮਿਲਣ। ਕਿਤੇ ਅਜਿਹਾ ਨਾ ਹੋਵੇ ਕਿ ਫਿਰ ਇਨਸਾਫ ਜਿਹੜਾ ਲੋਕ ਹੀ ਆਪ ਹੀ ਲੈਣਾ ਸ਼ੁਰੂ ਕਰ ਦੇਣ, ਉਹ ਵੀ ਬੜਾ ਮੰਦਭਾਗਾ ਦੇਸ਼ ਵਾਸਤੇ ਹੋਵੇਗਾ। ਮੈਂ ਫੇਰ ਇੱਕ ਵਾਰੀ ਇਸ ਬੀਬੀ ਦੇ ਨਾਲ ਆਪਣੀ ਸ਼ਰਧਾਂਜਲੀ ਭੇਟ ਕਰਦਾ ਔਰ ਸੰਵੇਦਨਾ ਪ੍ਰਗਟ ਕਰਦਾ।